ਮਹਾਰਾਜ ਨੇ ਆਖਾਂ ਜੀਵਾਂ ਵੀ ਜਿੱਦਣ ਤੁਹਾਡੇ ਘਰ ਚੋਂ ਬਾਣੀ ਬਾਣਾ ਚਲੇ ਗਿਆ, ਮਰ ਜਾਣਾ ਤੁਸੀਂ। 239 ਸਾਲ ਮਿਹਨਤ ਕਰਕੇ ਬਾਪੂ ਨੇ ਜਾਇਦਾਦ ਬਣਾ ਕੇ ਦਿੱਤੀ ਆਪਾਂ ਨੂੰ। ਤੇ ਆਪਦੇ ਬਾਪੂ ਦੀ ਤੇ ਮਰਲਾ ਮਰਲਾ ਗੂਠੇ ਲਵਾਉਣੇ, ਤੇ ਆਹ ਕਿਹਨੇ ਪਕੜਨੀ? ਇਹ ਸਾਰੀ ਜਾਇਦਾਦ ਦੇ ਮੇਨ ਮੂਲ ਕਿਹੜੇ ਆ? ਊੜਾ ਤੇ ਜੂੜਾ, ਦੋਵੇਂ ਚਾਹੀਦੇ ਘਰ 'ਚ। ਇੱਕ ਤੇ ਬਾਣੀ ਆਉਣੀ ਚਾਹੀਦੀ। ਕਈਆਂ ਨੂੰ ਪੁੱਛੀਦਾ ਬੱਚਾ ਕਿੰਨਾ ਪੜ੍ਹਿਆ? MA, MCom, LLB, MBBS। ਤੇ ਜਪੁਜੀ ਸਾਹਿਬ ਸੁਣਾਓ, ਕਹਿੰਦੇ ਆਉਂਦਾ ਹੀ ਨਹੀਂ। ਆਖੋ ਸਤਨਾਮ। ਊੜਾ ਗਿਆ, ਤੇ ਜਦੋਂ ਊੜਾ ਗਿਆ ਤੇ ਜੂੜਾ ਆਪੇ ਚੱਲ ਜਾਣਾ। ਕਦੇ ਬਣਦੇ ਇਤਿਹਾਸ ਨਹੀਂ ਇਸ ਗੱਲੋਂ, ਕਿੰਨੇ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਨਾਲ ਮੰਤਰਾਂ ਨਹੀਂ ਮਿਸਾਲ ਬਲਦੀ, ਤੇਲ ਮੁੱਕੇ ਤੇ ਦੀਵਾ ਹੋ ਗੁੱਲ ਜਾਵੇ। ਲੱਖਾਂ ਯਤਨ ਕਰੀਏ ਫੇਰ ਨਹੀਂ ਪੈਂਦਾ ਭਾਂਡੇ, ਜਿਹੜਾ ਦੁੱਧ ਦਰਿਆ 'ਚ ਡੁੱਲ ਜਾਵੇ। ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ। ਪਾਰਸ ਮਿਟ ਜਾਂਦੀ ਉਹ ਕੌਮ ਇੱਕ ਦਿਨ, ਜਿਹਦੇ ਬੱਚਿਆਂ ਨੂੰ ਇਤਿਹਾਸ। ਆ ਸਾਰਾ ਉਪਰਾਲਾ ਜੀਂਦੇ ਰਹੋ ਪ੍ਰਬੰਧਕੋ। ਜੇ ਆਪਾਂ ਇਹ ਜੁੜੇ ਆ ਤੇ ਕੋਈ ਪੱਲੇ ਪਿਆ ਹੀ ਆ, ਕੋਈ ਚੇਤਾ ਤੇ ਕਰੂਗਾ ਇੱਕ ਵਾਰੀ ਜਦੋਂ ਜਾਊਗਾ ਵੀ ਨਹੀਂ, ਜਾਂ ਫਿਰ ਗੁਰੂ ਗ੍ਰੰਥ ਸਾਹਿਬ ਮੱਥਾ ਨਾ ਟੇਕੂ। ਗੱਲਾਂ ਦੋ ਹੈ, ਕਹਾਵਤ ਹੈ, ਨਾ ਤੂੰ ਤਿੰਨਾਂ ਚੋਂ ਨਾ ਤੇਰਾਂ ਚੋਂ। 13 ਭੱਜ ਗਏ, ਤਿੰਨ ਕੁਰਬਾਨ ਹੋ ਗਏ, ਜਾਂ ਤੇ ਭੱਜ ਜਾਣਗੇ ਪੱਕੇ ਤੇ ਜਾਂ ਫਿਰ ਕੁਰਬਾਨੀ ਦੇਣ ਲਈ ਤਿਆਰ ਹੋ ਜਾਣਗੇ। ਕੁਰਬਾਨੀ ਵਾਲੇ 40 ਬਹੁਤ ਸੀ, ਭੱਜਣ ਵਾਲਾ 10 ਲੱਖ ਸੀ। ਉਹਨਾਂ ਨੂੰ ਡਰ ਸੀ ਵੀ ਘਰੇ ਵਹੁਟੀਆਂ, ਬੱਚੇ ਤੇ ਮਾਇਆ ਤੇ ਨੌਕਰੀ, ਤੇ ਜਿਹੜੇ ਇਧਰੋਂ 40 ਨਿਕਲੇ ਉਹਨਾਂ ਖੱਫਣ ਬੱਧਾ ਸੀ ਵੀ ਅੱਜ ਪਿਆਰੇ ਦੇ ਘਰ ਲਈ ਕੁਰਬਾਨ ਹੋ ਜਾਣਾ। ਆਖੋ ਸਤਨਾਮ। ਫਰਕ ਇੰਨਾ ਹੁੰਦਾ, ਉਹ ਕੌਮਾਂ ਨੂੰ ਜਿੱਤ ਮਿਲਦੀ ਜਿਨ੍ਹਾਂ ਨੇ ਖੱਫਣ ਬੰਨ੍ਹ ਲਿਆ ਹੋਵੇ। ਤੇ ਸਾਡੀ ਤੇ ਗੁਰੂ ਗ੍ਰੰਥ ਸਾਹਿਬ ਦੀ ਰਮਤਾ ਵੀ ਮਹਾਰਾਜ ਨੇ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਮੜੀਆਂ ਚੋਂ ਕੀਤੀ, ਜਿੱਥੇ ਲੋਕਾਂ ਨੂੰ ਫੂਕੀਦਾ ਏ, ਉੱਥੇ ਬਹਿ ਕੇ ਤੇ ਗੁਰੂ ਨਾਨਕ ਸਾਹਿਬ ਨੇ ਮੂਲ ਮੰਤਰ ਉਚਾਰਿਆ। ਆਖੋ ਸਤਨਾਮ। ਇਹ ਘਰ ਜਿਹੜਾ ਹਉਮੈ ਮਾਰ ਦਿਓ, ਐਸਾ ਸਤਿਗੁਰ ਜੇ ਮਿਲੈ, ਐਸਾ ਸਤਿਗੁਰ ਜੇ ਮਿਲੈ, ਐਸਾ ਸਤਿਗੁਰ ਜੇ ਮਿਲੈ, ਐਸਾ ਸਤਿਗੁਰ ਜੇ। ਤਿਸ ਨੂੰ ਸਿਰ ਸੌਂਪੀਐ, ਤਿਸ ਨੂੰ ਸਿਰ ਸੌਂਪੀਐ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।